ਬਾਰੇ ਵੀ ਬਾਣੀ 'ਚ ਲਿਖ ਦਿੱਤਾ ਕਿ 21,600 ਸਵਾਸ ਅਸੀਂ ਦਿਨ ਰਾਤ ਲੈਂਦੇ ਔਰ ਇੱਕ ਇੱਕ ਸਵਾਸ ਸਾਡਾ ਖੰਡਿਤ ਹੋ ਰਿਹਾ ਹੈ, ਨਸ਼ਟ ਹੋ ਰਿਹਾ ਹੈ, ਨਸ਼ਟ ਹੋ ਰਿਹਾ ਹੈ ਔਰ ਉਹ ਸਵਾਸ ਮੁੜ ਕੇ ਮਿਲਣ ਵਾਲਾ ਨਹੀਂ, ਉਹ ਨਿਕਲ ਗਿਆ। ਉਸ ਦਾ ਅਸੀਂ ਜੇ ਸਦਉਪਯੋਗ ਕੀਤਾ ਤੇ ਸਾਡਾ ਆਪਣਾ ਸਵਾਸ ਹੋ ਗਿਆ। ਧਿਆਨ ਦੇਣਾ, ਜਿਹੜੇ ਨਾਮ ਜਪਣ ਵਾਲੇ ਹੈ ਉਹਨਾਂ ਦੀ ਆਯੂ ਵੱਧ ਜਾਂਦੀ ਹੈ। ਇਸੀ ਕਰਕੇ ਸਾਡੇ ਰਿਸ਼ੀ ਮੁਨੀ ਸੰਤ ਜੋ ਨਾਮ ਜਪੀ ਸੀ, ਉਹ ਕਈ ਸਾਲ, ਸੈਂਕੜੋਂ ਸਾਲ ਉਹ ਆਪਣੇ ਸਰੀਰ ਨੂੰ ਰੱਖ ਲੈਂਦੇ ਸੀ। ਨਾਮ ਦੇ ਵਿੱਚ ਇੰਨੀ ਬੜੀ ਤਾਕਤ ਹੈ, ਜਿਸ ਦਿਨ ਨਾਮ ਦੀ ਬਖਸ਼ਿਸ਼ ਹੋ ਜਾਂਦੀ ਹੈ, ਉਸ ਦਿਨ ਸਤਿਗੁਰੂ ਤੇਰੇ ਝੋਲੀ ਦੇ ਵਿੱਚ ਸਾਰਾ ਕੁਝ ਤੇਰੇ ਝੋਲੀ ਚੋਂ ਪਾ ਦਿੰਦਾ ਹੈ, ਜੋ ਇੰਨਾ ਅਨਮੋਲ ਵਸਤੂ ਹੈ ਨਾਮ। ਬੋਲੋ ਬੰਦੀ ਛੋੜ
ਮਹਾਰਾਜ ਕੀ ਜੈ।
ਕਿੰਨੇ ਭਾਗਾਂ ਵਾਲੇ ਹੋ। ਮੇਰੇ ਅੱਗੇ ਇੱਕ ਲਾਈਨ ਆ ਗਈ ਨਾਮ ਦੇ ਉੱਤੇ, ਮੈਂ ਦੂਸਰੀ ਲਾਈਨ ਬੋਲ ਰਿਹਾ। ਮੈਂ ਸੁਣੀ ਮਹਾਂਪੁਰਸ਼ਾਂ ਕੋਲੋਂ, ਇੱਕ ਵਸਤੂ ਅਮੋਲੀ ਜੀ ਗੁਰਾਂ ਤੋਂ ਮਿਲਦੀ, ਗੁਰਾਂ ਤੋਂ ਮਿਲਦੀ। ਇੱਕ ਵਸਤੂ ਅਮੋਲੀ ਜੀ ਗੁਰਾਂ ਤੋਂ ਮਿਲਦੀ, ਗੁਰਾਂ ਤੋਂ ਮਿਲਦੀ।
ਇੱਕ ਵਸਤੂ ਅਮੋਲੀ ਜੀ ਗੁਰਾਂ ਤੋਂ ਮਿਲਦੀ, ਗੁਰਾਂ ਤੋਂ ਮਿਲਦੀ। ਇੱਕ ਵਸਤੂ ਅਮੋਲੀ ਜੀ ਗੁਰਾਂ ਤੋਂ ਮਿਲਦੀ, ਗੁਰਾਂ ਤੋਂ ਮਿਲਦੀ।
ਇੱਕ ਵਸਤੂ ਅਮੋਲੀ ਜੀ ਗੁਰਾਂ ਤੋਂ ਮਿਲਦੀ, ਗੁਰਾਂ ਤੋਂ ਮਿਲਦੀ। ਇੱਕ ਵਸਤੂ ਅਮੋਲੀ ਜੀ ਗੁਰਾਂ ਤੋਂ ਮਿਲਦੀ, ਗੁਰਾਂ ਤੋਂ ਮਿਲਦੀ।
ਇੱਕ ਵਸਤੂ ਅਮੋਲੀ ਜੀ ਗੁਰਾਂ ਤੋਂ ਮਿਲਦੀ, ਗੁਰਾਂ ਤੋਂ ਮਿਲਦੀ। ਇੱਕ ਵਸਤੂ ਅਮੋਲੀ ਜੀ ਗੁਰਾਂ ਤੋਂ ਮਿਲਦੀ, ਗੁਰਾਂ ਤੋਂ ਮਿਲਦੀ।
ਅਨਮੋਲ ਸਵਾਸ ਵੀ ਹੈ, ਧਿਆਨ ਦੇਣਾ, ਅਨਮੋਲ ਸਵਾਸ ਹੈ, ਸਵਾਸਾਂ ਦੀ ਕੋਈ ਕੀਮਤ ਨਹੀਂ, ਲੇਕਿਨ ਨਾਮ ਤਾਂ ਉਸ ਤੋਂ ਵੀ ਬੜਾ ਅਨਮੋਲ ਹੈ, ਜੇਕਰ ਉਹ ਸਵਾਸ ਦੇ ਨਾਲ ਜੁੜ ਜਾਵੇ। ਜੇਕਰ ਤੁਹਾਡਾ ਸਵਾਸ ਦੇ ਨਾਲ ਨਾਮ ਜੁੜ ਜਾਵੇ, ਸਵਾਸ ਦੇ ਨਾਲ ਤੁਸੀਂ ਨਾਮ ਨੂੰ ਜੋੜ ਲਓ, ਤਾਂ ਫਿਰ ਕੀ ਹੈ? ਉਹ ਅਮੋਲੀ ਵਸਤੂ ਜਿਹੜਾ ਨਾਮ ਹੈ, ਉਹ ਤੇਰੇ ਜਨਮ ਔਰ ਮਰਨ ਦੇ ਭਵ ਬੰਧਨ ਨੂੰ ਕੱਟ ਦੇਗਾ। ਬੋਲੋ ਬੰਦੀ ਛੋੜ
ਮਹਾਰਾਜ ਕੀ ਜੈ।
ਲੇਕਿਨ ਉਹ ਜੋੜਦੇ ਨੇ ਜਿਨ੍ਹਾਂ ਨੂੰ ਟਿਕਟਿਕੀ ਲੱਗੀ ਹੋਈ ਹੈ, ਜਿਨ੍ਹਾਂ ਨੂੰ ਬਿਰਹ ਹੈ, ਪ੍ਰੇਮ ਹੈ, ਪਿਆਸ ਹੈ।
ਜਿਨ੍ਹਾਂ ਨੂੰ ਇਹ ਇੱਕ ਇੱਕ ਸਵਾਸ ਬਿਰਥਾ ਨਾ ਕਿਤੇ ਚਲੇ ਜਾਏ। ਅਗਰ ਜਾਂਦਾ ਹੈ ਤਾਂ ਉਹ ਰਿਪੈਂਟਡ ਹੁੰਦਾ ਹੈ, ਉਹਨੂੰ ਪਛਤਾਵਾ ਹੁੰਦਾ ਹੈ ਕਿ ਮੇਰਾ ਸਵਾਸ ਤਾਂ ਕਿੰਨੇ ਸੌਖੇ ਚਲੇ ਗਏ, ਕਿੰਨੇ ਮੈਂ ਫਾਲਤੂਆਂ ਚ ਗਵਾ ਰਿਹਾ, ਫਾਲਤੂ ਗੱਲਾਂ ਕਰਕੇ, ਨਿੰਦਾ ਚੁਗਲੀ ਚ ਗਵਾ ਰਿਹਾ, ਗਲਤ ਚਿੰਤਨ ਚ ਗਵਾ ਰਿਹਾ, ਜਿਹਦਾ ਕੋਈ ਮਤਲਬ ਹੀ ਨਹੀਂ। ਤੈਨੂੰ ਕੋਈ ਵਿਗਾੜਦਾ ਨਹੀਂ ਹੈ, ਤੂੰ ਆਪਣੇ ਆਪ ਨੂੰ ਸਵਯੰ ਵਿਗਾੜਦਾ ਹੈ ਔਰ ਆਪਣੇ ਆਪ ਨੂੰ ਹੀ ਤੂੰ ਸੁਧਾਰ ਸਕਦਾ ਹੈ। ਲੇਕਿਨ ਜੇਕਰ ਤੂੰ ਗੁਰੂਆਂ ਦੇ ਉਸ ਸ਼ਬਦ ਨਾਮ ਦੇ ਨਾਲ ਜੁੜ ਜਾਏਗਾ। ਬੋਲੋ ਬੰਦੀ ਛੋੜ
ਮਹਾਰਾਜ ਕੀ ਜੈ।
ਇਸ ਕਰਕੇ ਇਹਨਾਂ ਸਵਾਸਾਂ ਦਾ ਕੋਈ ਭਰੋਸਾ ਨਹੀਂ ਹੈ। ਬੰਦੀ ਛੋੜ ਸਾਹਿਬ ਕਹਿੰਦੇ ਨੇ, ਸਾਹਿਬ ਕਹਿ ਰਹੇ ਨੇ ਕਿ ਦਮ ਦਾ ਨਹੀਂ ਭਰੋਸਾ ਵੋ, ਯੋ ਦਮ ਟੂਟ ਟੂਟ ਹੋਏ ਖੰਡ। ਦਮ ਦਾ ਨਹੀਂ ਭਰੋਸਾ ਵੋ, ਯੋ ਦਮ ਟੂਟ ਟੂਟ ਹੋਏ ਖੰਡ।
ਦਮ ਦਾ ਨਹੀਂ ਭਰੋਸਾ ਵੋ, ਯੋ ਦਮ ਟੂਟ ਟੂਟ ਹੋਏ ਖੰਡ। ਦਮ ਦਾ ਨਹੀਂ ਭਰੋਸਾ ਵੋ, ਯੋ ਦਮ ਟੂਟ ਟੂਟ ਹੋਏ ਖੰਡ।
ਮੈਂ ਕਦੇ ਆਪਣੇ ਆਪ ਨੂੰ ਵਿਚਾਰ ਕਰਨ ਦਾ ਕਿਤੇ ਟਾਈਮ ਜੇ ਕਿਤੇ ਮਿਲਦਾ ਹੈ ਇਕੱਲੇ ਹੋਣ ਦਾ, ਤਾਂ ਕਦੇ ਜਦ ਬਾਣੀ ਦੇ ਸ਼ਲੋਕ ਵੱਲ ਮੈਂ ਧਿਆਨ ਦਿੰਦਾ ਹਾਂ, ਬੜਾ ਰਿਪੈਂਟਡ ਹੁੰਦਾ, ਮੈਂ ਪਛਤਾਉਂਦਾ ਆਪਣੇ ਆਪ ਤੇ ਕਿ ਇੰਨਾ ਕੁਛ ਮਹਾਰਾਜ ਜੀ ਕਹਿ ਰਹੇ ਨੇ, ਅਸੀਂ ਤਾਂ ਕੁਛ ਵੀ ਨਹੀਂ ਕਰ ਰਹੇ, ਜੋ ਅਸੀਂ ਕਰਨਾ ਉਹ ਕਰ ਹੀ ਨਹੀਂ ਰਹੇ। ਇਹ ਠੀਕ ਹੈ, ਗੁਰੂਆਂ ਦੇ ਹੁਕਮਾਂ ਦਾ ਪਾਲਨ ਅਸੀਂ ਕਰ ਰਹੇ ਹਾਂ, ਗੁਰੂਆਂ ਦੇ ਹੁਕਮ ਵਿੱਚ ਰਹਿ ਰਹੇ ਹਾਂ, ਲੇਕਿਨ ਹੁਕਮ ਕੀ ਹੈ ਉਹਨਾਂ ਦਾ? ਹੁਕਮ ਇਹੀ ਹੈ ਕਿ ਸਵਾਸ ਗਿਰਾਸ ਦੇ ਨਾਲ ਸੁਮਰਨ ਕਰ। ਬੋਲੋ ਬੰਦੀ ਛੋੜ
ਮਹਾਰਾਜ ਕੀ ਜੈ।
ਗੱਲ ਫਿਰ ਉੱਥੇ ਮੁੜ ਕੇ ਆ ਜਾਂਦੀ ਹੈ, ਟੂਟ ਟੂਟ ਹੋਏ ਖੰਡ। ਇਹਨਾਂ ਦਮਾਂ ਦਾ ਕੋਈ ਭਰੋਸਾ ਨਹੀਂ ਹੈ, ਇਹ ਬੜਾ ਧੋਖੇਬਾਜ਼ ਦਮ ਹੈ। ਔਰ 12 ਉਂਗਲ ਸਵਾਸ ਬਾਹਰ ਫਿਸਲਨ ਹੋ ਗਈ, ਨਿਕਲ ਗਿਆ, ਉਹ ਤੋਂ ਫਿਸਲ ਗਿਆ ਅੱਗੇ ਮਿੱਟੀ ਦੀ ਢੇਰੀ। ਐਨੀ ਕੁ ਤੇਰੀ ਔਕਾਤ, ਬਸ ਇੰਨੀ ਕੁ ਹੈ, ਇਹ ਤੋਂ ਜ਼ਿਆਦਾ ਕੁਛ ਨਹੀਂ। ਬਸ ਕੀ ਹੋਣਾ ਹੈ, ਜਦੇ ਰੌਲਾ ਪੈ ਜਾਣਾ, ਇਹਨੂੰ ਛੇਤੀ ਕਰੋ, ਲਾਓ ਇਹਨੂੰ ਠਿਕਾਣੇ। ਇਹ ਤਾਂ ਸਾਡੀ ਔਕਾਤ ਹੈ। ਫਿਰ ਅਸੀਂ ਕਿੰਨਾ ਬੜਾ ਅਸੀਂ ਅਡੰਬਰ ਰਚ ਲੈਂਦੇ ਹਾਂ, ਕਿੰਨਾ ਕੁਛ ਅਸੀਂ ਰਾਗ ਔਰ ਦ੍ਵੇਸ਼ ਦੀ ਅਗਨੀ 'ਚ ਸੜ ਰਹੇ, ਜਲ ਰਹੇ ਹਾਂ, ਕਿੰਨਾ ਸਾਡੇ ਅੰਦਰ ਵਿਦਰੋਹ ਹੈ, ਕਿੰਨਾ ਅਸੀਂ ਉਸ ਵਿਦਰੋਹ ਨੂੰ ਚੜਾ ਬੜਾ ਕਰਕੇ ਆਪਣੇ ਆਪ ਨੂੰ ਅਸੀਂ ਸਹੀ ਕਰਨਾ ਚਾਹੁੰਦੇ ਹਾਂ। ਇੰਪੋਸੀਬਲ, ਅਸੰਭਵ, ਅਸੰਭਵ, ਸੱਚਾਈ ਸੱਚਾਈ ਹੈ।
ਔਰ ਜੋ ਪਖੰਡ ਹੈ, ਉਹ ਪਖੰਡ ਹੈ, ਨਾਟਕ ਨਾਟਕ ਹੈ। ਨਾਟਕ ਕੋਈ ਅਸਲੀਅਤ ਨਹੀਂ ਹੁੰਦੀ। ਉਹਨੂੰ ਫਿਰ ਲੋਕ ਕਹਿੰਦੇ ਨੇ, ਤੂੰ ਡਰਾਮਾ ਕਰਦਾ ਹੈ। ਅਸੀਂ ਡਰਾਮਾ ਕਰ ਰਹੇ ਹਾਂ। ਅਗਰ ਦੇਖਿਆ ਜਾਏ, ਨਾਮ ਤੋਂ ਬਿਨਾਂ ਸਾਡਾ ਸਵਾਸ ਖਾਲੀ ਜਾ ਰਿਹਾ ਹੈ, ਇਹ ਸਾਡੇ ਡਰਾਮੇ ਹੋ ਰਹੇ। ਔਰ ਡਰਾਮੇ ਨੂੰ ਪਰਿਮਾਰਜਿਤ ਭਾਸ਼ਾ 'ਚ ਸਾਡੇ ਸੰਤ ਮਹਾਂਪੁਰਸ਼ ਕਹਿੰਦੇ ਨੇ ਪ੍ਰਪੰਚ। ਪ੍ਰਪੰਚ ਇਹ ਜੋ ਅੱਖਾਂ ਨਾਲ ਦ੍ਰਿਸ਼ਮਾਨ ਜਗਤ ਦੇਖ ਰਹੇ ਹੋ, ਇਹ ਹੈ ਤਾਂ ਉਹਦੀ ਸਾਜੀ ਨਵਾਜੀ ਜਿਹੜੀ ਹੈ ਸ੍ਰਿਸ਼ਟੀ ਹੈ, ਲੇਕਿਨ ਉਸ ਸ੍ਰਿਸ਼ਟੀ ਦੇ ਵਿੱਚ ਜਦ ਤੈਨੂੰ ਉਹ ਨਜ਼ਰ ਆਏਗਾ ਨਾ, ਫਿਰ ਤੇਰਾ ਕੋਈ ਇਹ ਸ੍ਰਿਸ਼ਟੀ ਵਿਗਾੜ ਨਹੀਂ ਸਕਦੀ, ਮਾਇਆ ਵਿਗਾੜ ਨਹੀਂ ਸਕਦੀ। ਜਿੱਥੇ ਦੇਖਾਂ ਉੱਥੇ ਤੂੰ ਹੀ ਨਜ਼ਰ ਆਏ। ਮੈਨੂੰ ਤੂੰ ਹੀ ਦਿਸਦਾ ਹੈ, ਉਹ ਤੂੰ ਦਿਸਦਾ ਹੈ, ਉਹ ਤੂੰ ਦਿਸਦਾ ਹੈ। ਜਿਹਨੇ ਦੇਖਿਆ ਉਹਨਾਂ ਨੇ ਲਿਖ ਦਿੱਤਾ, ਉਹਨਾਂ ਨੇ satsang ਦੇ ਦਿੱਤਾ, ਉਹਨਾਂ ਨੇ ਤੈਨੂੰ ਰਾਸਤਾ ਦੱਸ ਦਿੱਤਾ ਕਿ ਇੱਥੋਂ ਚਲੇ ਜਾ ਔਰ ਤੂੰ ਰਾਮਸਰ ਮੋਕਸ਼ ਧਾਮ ਟੱਪਰੀਆਂ ਪਹੁੰਚ ਜਾਏਗਾ। ਲੇਕਿਨ ਚੱਲਣਾ ਤਾਂ ਤੂੰ ਹੈ। ਤੁਸੀਂ ਚੱਲੇ ਹੋ, ਦੁਬਾਰਾ ਫਿਰ ਆ ਗਏ। ਕਈ ਨਹੀਂ ਚੱਲੇ, ਉਹ ਘਰ ਬੈਠੇ ਨਹੀਂ, ਕਈ ਸੁਣ ਵੀ ਰਹੇ ਹੈ, ਉਹ ਫਿਰ ਇੱਥੇ ਹੀ ਬੈਠੇ ਹੈ। ਜੋ satsang ਸੁਣ ਰਹੇ ਹੋ, ਇੱਥੇ ਹੀ ਬੈਠੇ ਹੈ। ਔਰ ਕਈ ਇੱਥੇ ਬੈਠੇ ਹੈ, ਲੇਕਿਨ ਉਹਨਾਂ ਦਾ ਮਨ ਘਰ ਗਿਆ ਹੋਇਆ ਹੈ, ਉਹ ਇੱਥੇ ਨਹੀਂ ਬੈਠੇ, ਉਹ ਘਰ ਬੈਠੇ ਨੇ। ਲੋ, ਇੱਥੇ ਵਾਲਾ ਉੱਥੇ ਬੈਠਾ, ਉੱਥੇ ਵਾਲਾ ਇੱਥੇ ਬੈਠਾ। ਇਹ ਵਿਚਾਰ ਹੈ। ਵਿਚਾਰ ਨਾਮ ਹੈ ਸਮਝ ਕਾ। ਗੁਰੂ ਮਹਾਰਾਜ ਲਿਖਦੇ ਬਾਣੀ ਚ, ਵਿਚਾਰ ਨਾਮ ਹੈ ਸਮਝ ਕਾ, ਸਮਝ ਨਾ ਪੜੀ ਪਰਖ, ਅਕਲਵੰਦ ਏਕੇ ਘਨਾ, ਬਿਨਾ ਅਕਲ ਕਿਆ ਲੱਖ। ਅਕਲ ਅਸੀਂ ਬੁੱਧੀ ਨੂੰ ਕਹਿੰਦੇ ਆ, ਜਿਸ ਬੁੱਧੀ ਦੇ ਨਾਲ ਅਸੀਂ ਚਿੱਤ ਨੂੰ, ਅਸੀਂ ਬਿਰਤੀ ਨੂੰ ਅਸੀਂ ਨਾਮ ਦੇ ਨਾਲ ਜੋੜ ਲਈਏ, ਉਹ ਇਹ ਤੋਂ ਬੜੀ ਕੋਈ ਦੁਨੀਆ 'ਚ ਅਕਲ ਨਹੀਂ ਹੈ। ਸ਼ਕਲ ਭਾਵੇਂ ਨਿਕੰਮੀ ਹੋਵੇ, ਸਰ ਜਾਏਗਾ। ਕਾਲਾ ਕਲੂਟਾ ਹੋਵੇ, ਕਾਣਾ ਹੋਵੇ, ਟੀਰਾ ਹੋਵੇ, ਭੈਂਗਾ ਹੋਵੇ, ਗੰਜਾ ਹੋਵੇ, ਘਬਰਾਣਾ ਨਹੀਂ। ਲੇਕਿਨ ਅਕਲ ਬੰਦ ਏਕੇ ਘਨਾ, ਇੱਕ ਵੀ ਬਹੁਤ ਹੈ। ਬਿਨਾ ਅਕਲ ਕਿਆ ਲੱਖ। ਅਕਲ ਦਾ ਇਸ਼ਾਰਾ ਮਹਾਰਾਜ ਜੀ ਉਸ ਬੁੱਧੀ ਨੂੰ ਕਹਿੰਦੇ ਜਿਸ ਬੁੱਧੀ ਦੇ ਨਾਲ ਤੁਸੀਂ ਹਰ ਸਵਾਸ ਨੂੰ ਸਵਾਸ ਗਿਰਾਸ ਦੇ ਨਾਲ ਪਰਮੇਸ਼ਰ ਦੇ ਨਾਮ ਦਾ ਜਾਪ ਕਰਦੇ ਹੋ, ਉਹ ਅਕਲ ਸਭ ਤੋਂ ਵੱਡੀ ਹੈ। ਭੌਤਿਕ ਬਾਤਾਂ ਦੇ ਸਾਇੰਟਿਸਟ ਬਣ ਜਾਓ, ਪੜ੍ਹ ਲਿਖ ਜਾਓ, ਇਹ ਭੌਤਿਕ ਬਾਤਾਂ ਜਿਹੜੀ ਹੈ ਨਸ਼ਟ ਹੋਣ ਵਾਲੀ ਹੈ। ਇਹ ਤਾਂ ਕੁਝ ਵੀ ਨਹੀਂ, ਇੱਕ ਅੰਸ਼ ਵੀ ਨਹੀਂ ਹੈ।
ਪਲਕ ਮਾਰਤੇ ਸ਼ਾਰ ਹੋ ਜਾਏਗਾ ਰੇ, ਬਾਣੀ ਚ ਆਇਆ। ਇੱਕ ਪਲਕ ਦਾ ਥੱਲੇ, ਸਾਡੀ ਪਲਕ ਥੱਲੇ ਆਂਦੀ ਹੈ, ਉੱਪਰ ਜਾਂਦੀ ਹੈ, ਐਨੇ ਸਮੇਂ 'ਚ ਹੀ ਸ੍ਰਿਸ਼ਟੀ ਦਾ ਜਿਹੜਾ ਹੈ ਲੈ ਹੋ ਜਾਣਾ ਹੈ। ਔਰ ਇੰਨੇ ਸਮੇਂ ਦੇ ਵਿੱਚ ਹੀ ਉਹ ਪਰਮਾਤਮਾ ਸ੍ਰਿਸ਼ਟੀ ਦੀ ਰਚਨਾ ਕਰਦਾ ਹੈ। ਕਰਤੁਮ ਕਰਤੁਮ ਅਨਥਾ ਕਰਤੁਮ ਸ ਈਸ਼ਵਰ ਸ ਸਮਰੱਥ। ਉਹ ਸਮਰੱਥ ਬੰਦੀ ਛੋੜ ਮਹਾਰਾਜ ਦੀ ਇੰਨੀ ਬੜੀ ਤਾਕਤ ਹੈ ਕਿ ਇੱਕ ਛਣ ਦੇ ਵਿੱਚ ਸ੍ਰਿਸ਼ਟੀ ਦੀ ਰਚਨਾ ਕਰ ਲੈਂਦਾ ਹੈ ਔਰ ਇੱਕ ਛਣ ਦੇ ਵਿੱਚ ਹੀ ਉਹਨੂੰ ਸਮੇਟ ਦਿੰਦਾ ਹੈ। ਬੋਲੋ ਬੰਦੀ ਛੋੜ
ਮਹਾਰਾਜ ਕੀ ਜੈ।
ਇਸੀ ਕਰਕੇ ਬਹੁਤ ਰਸਮਈ ਵੀ ਬਾਣੀ ਹੈ। ਇਸ ਬਾਣੀ ਨੂੰ ਜੇ ਅਸੀਂ ਸਮਝਦੇ ਹਾਂ ਤਾਂ ਸਮਝਣ ਦੇ ਵਿੱਚ ਹੀ ਸਮਾਧੀ ਲੱਗ ਜਾਂਦੀ ਹੈ, ਕਿਤੇ ਮਨ ਜਾਂਦਾ ਹੀ ਨਹੀਂ। ਇੱਕ ਇੱਕ ਲਾਈਨ ਮਹਾਰਾਜ ਜੀ ਨੇ ਸਟੀਕ ਜਿਹੜਾ ਹੈ ਉਹਨਾਂ ਨੇ ਵਰਤਿਆ ਹੈ। ਜੇ ਕਿਸੇ ਨੇ ਸਮਝਣਾ ਹੋਵੇ, ਜੇ ਮੈਂ ਸਮਝਣਾ ਹੋਵੇ, ਮੈਂ ਆਪਣੇ ਆਪ ਨੂੰ ਵੀ ਕਹਿ ਰਿਹਾ। ਇਸ ਕਰਕੇ ਮਹਾਰਾਜ ਜੀ ਬੰਦੀ ਛੋੜ ਕਹਿ ਰਹੇ ਨੇ, ਇਹਨਾਂ ਦਮਾਂ ਦਾ ਕੋਈ ਵਿਸ਼ਵਾਸ ਨਹੀਂ, ਕੋਈ ਭਰੋਸਾ ਨਹੀਂ। ਦਮ ਦਾ ਨਹੀਂ ਭਰੋਸਾ ਵੋ, ਯੋ ਦਮ ਟੂਟ ਟੂਟ ਹੋਏ ਖੰਡ। ਦਮ ਦਾ ਨਹੀਂ ਭਰੋਸਾ ਵੋ, ਯੋ ਦਮ ਟੂਟ ਟੂਟ ਹੋਏ ਖੰਡ। ਦਮ
ਦਾ ਨਹੀਂ ਭਰੋਸਾ ਵੋ, ਯੋ ਦਮ ਟੂਟ ਟੂਟ ਹੋਏ ਖੰਡ।
ਸ਼ਾਬਾਸ਼ ਪਿਆਰਿਓ।
ਦਮ ਦਾ ਨਹੀਂ ਭਰੋਸਾ ਵੋ, ਯੋ ਦਮ ਟੂਟ ਟੂਟ ਹੋਏ ਖੰਡ।
ਫਿਰ ਜਦ ਭਰੋਸਾ ਨਹੀਂ, ਫਿਰ ਕਿਉਂ ਲੰਬੀਆਂ ਤਾਣ ਕੇ ਸੋ ਜਾਂਦੇ? ਕੋਈ ਪਤਾ ਨਹੀਂ ਸਵੇਰੇ ਅੱਖ ਖੁੱਲਣੀ ਨਹੀਂ ਖੁੱਲਣੀ, ਦਿਨ ਚ ਸੋਇਆ ਖੁੱਲਣੀ ਨਹੀਂ ਖੁੱਲਣੀ, ਗਰੰਟੀ ਹੈ ਕੋਈ? ਕਿੰਨੇ ਸੁੱਤੇ ਹੋਏ ਰਹਿ ਜਾਂਦੇ, ਇਹ ਕੋਈ ਗਰੰਟੀ ਹੈ? ਕਿਉਂਕਿ ਦਮ ਆਇਆ ਨਹੀਂ ਵਾਪਸ। ਤੇਰੇ ਦਮਾਂ ਦੀ ਥੈਲੀ ਜਿਹੜੀ ਹੈ ਉਹ ਤੇ ਖਰਚ ਲਈ, ਹੁਣ ਤੈਨੂੰ ਇੱਕ ਵੀ ਦਮ ਉਧਾਰ ਨਹੀਂ ਮਿਲਣਾ, ਨਾ ਨਗਦ ਮਿਲਣਾ ਹੈ। ਬੋਲੋ ਬੰਦੀ ਛੋੜ
ਮਹਾਰਾਜ ਕੀ ਜੈ।
महाराज buriwala जी की वीडियो देखने के लिए चैनल को subscribe और वीडियो को लाइक जरूर करो।